ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm ਚੈਨਲ ਦਾ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਣੇ Facebook page Animal Love Farm ਨੂੰ ਵੀ ਫੋਲੋ ਕਰ ਲਓ ਦੋਸਤੋ, ਤਾਂ ਕਿ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਹਰ ਸਮੇਂ ਪਹੁੰਚਦੇ ਰਹਿਣ। ਸੋ ਦੋਸਤੋ, ਦੋ ਵਹਿੜਾਂ ਲੈ ਕੇ ਆਏ ਆ, ਇੱਕ ਜਰਸੀ ਆ, ਇੱਕ ਕ੍ਰਾਸ ਐਚ ਐਫ ਆ ਜਾਂਦੀ ਆ ਬਲੈਕ ਕਲਰ 'ਚ, ਤੇ ਇਹਨਾਂ ਦੀ ਡਿਟੇਲ ਆ ਜੋ ਆਪਾਂ ਬਾਈ ਪਲਟੂ ਨਾਲ ਸਾਂਝੀ ਕਰਦੇ ਆ, ਲੈਣੇ ਆ ਡਿਟੇਲ। ਹਾਂਜੀ ਵੀ ਪਲਟੂ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੈ?
ਨਮਸਕਾਰ ਸੇਠ ਜੀ।
ਨਮਸਕਾਰ ਜੀ, ਨਮਸਕਾਰ। ਤੇ ਸਾਥੀ ਕਿੰਨੀਆਂ ਅੱਜ ਦੋ ਨਾ ਗਿਆ ਸੇਲ?
ਹਾਂਜੀ, ਦੋ ਲੱਖ।
ਠੀਕ ਆ, ਤੇ ਕੀ ਡਿਟੇਲ ਆ? ਪਹਿਲਾਂ ਤਾਂ ਇਹਦੀ ਕਰਮਾਂ ਦੇ ਦੇ ਇਧਰ ਬਲੈਕ ਕਲਰ ਵਾਲੀ ਜੀ।
ਇਹ ਜੀ ਪੂਰੀ ਜਾਤ ਵਾਲੀ ਆ, ਜਿਹਨੂੰ ਕਹਿੰਦੇ ਆ ਅਮਰੀਕਨ ਗਾਂ ਇਹ।
ਅੱਛਾ, ਐਚ ਐਫ ਚ ਮੇਰਾ ਕ੍ਰਾਸ ਸਕਦੇ ਕਦੇ ਕ੍ਰਾਸ ਪਾਣੀ ਵਿੱਚ?
ਹਾਂਜੀ, ਨਹੀਂ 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 ਨਹੀਂ।
ਠੀਕ ਆ। ਅੱਛਾ ਵੀਰੇ, ਤੇ ਕਿਹੜੇ ਸੂਏ ਸੂਣਾ?
ਹਾਂਜੀ, ਇਹ ਸੂਆ ਹੋਊਗਾ ਇਹਦਾ ਦੂਜਾ।
ਦੂਜਾ।
ਹਾਂਜੀ,
ਦੋਸਤੋ, ਦੂਜਾ ਸੂਆ, ਤੇ ਅਡਰ ਕੁਆਲਿਟੀ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਨੇ ਆ, ਆਹ ਚੈੱਕ ਕਰ ਲਓ
ਥੋੜਾ ਜਿਹਾ ਸਮਾਈ ਘੱਟ ਹੋਇਆ ਵਾ ਇਹਦਾ।
ਜੀ।
ਹਾਂਜੀ ਹਾਂਜੀ
ਥੋੜਾ ਜਿਹਾ ਦੋਸਤੋ, ਜਿਵੇਂ ਆਪਾਂ ਕਹਿੰਦੇ ਸ਼ਾਮ ਦਾ ਕਾਫੀ ਟਾਈਮ ਹੋ ਗਿਆ, ਆਪਾਂ ਵੀਡੀਓ ਬਣਾ ਰਹੇ ਆ, ਫਿਰ ਬਾਈ ਨੇ ਫੋਨ ਕਰਿਆ, ਮੈਨੂੰ ਆਉਣਾ ਪਿਆ। ਤੇ ਬਾਕੀ ਜਿਹੜੀ ਅਡਰ ਕੁਆਲਿਟੀ ਤੁਹਾਨੂੰ ਚੈੱਕ ਕਰਾ ਦੀ ਨੇੜ ਤੋਂ, ਬਲੈਕ ਕਲਰ ਆ ਤੇ ਸੀਲਸ ਲੱਗ ਗਿਆ ਬਾਈ, ਕਈ ਵਾਰੀ ਮਾਰਦੀਆਂ ਮੁਰਦੀਆਂ ਤਾਂ ਨਹੀਂ?
ਹਾਂਜੀ ਹਾਂਜੀ ਹਾਂਜੀ। ਨਾ ਨਾ ਨਾ, ਕੋਈ ਚੱਕਰ ਨਹੀਂ,
ਥਣ ਚੰਗਾ ਕਰਮ ਦਾ, ਵੇਖੋ ਚਾਰੇ ਥਣ ਨਿਖੜਵੇਂ ਆ, ਫੇਸ ਬਿਊਟੀ ਆ ਦੇਖ ਲਓ ਦੋਸਤੋ।
ਡਰਦੀ ਆ ਮਾੜੀ ਜਿਹੀ।
ਤੇ ਦੁੱਧ ਕਿੰਨਾ ਦੇ ਦੋਗੇ ਪਤਾ ਕੁਛ?
ਇਹ ਦੁੱਧ ਤਾਂ ਬਾਹਲਾ ਦਾ ਨਹੀਂ ਕਹਿੰਦੇ ਆਪਾਂ ਬਾਈ, ਸਤਾਰਾਂ ਅਠਾਰਾਂ ਲੀਟਰ ਖੁੱਲਾ ਦਊਗੀ, ਤੇ ਜੇ ਸੇਵਾ ਹੋਇਆ ਤਾਂ ਵੀਹ ਵੀ ਕੱਢ ਦੂ, ਜਿਹੜੇ ਹਿਸਾਬ ਨਾਲ ਆਰਡਰ ਕੁਆਲਿਟੀ ਹੈ ਜੀ।
ਹਾਂਜੀ, ਦੇ ਦੂਗੀ। ਠੀਕ ਆ। ਤੇ ਪ੍ਰਾਈਜ਼ ਪ੍ਰੂਈਜ਼ ਪ੍ਰਾਈਜ਼ ਮੁੱਲ ਕੀ ਆ?
ਮੁੱਲ ਤਾਂ ਬਾਈ ਇਹਦਾ ਪਚਾਸੀ ਹਜ਼ਾਰ ਆ,
ਦੇਣ ਲੈਣ
ਦੇਣ ਲੈਣ ਵਾਸਤੇ ਜੇ ਗਾਹਕ ਆ ਗਿਆ ਤਾਂ ਕਰ ਦਾਂਗੇ, ਪੂਰਾ ਛੋੜ ਖੁੱਲਾ ਮਿਲੂਗਾ ਜਿੰਨਾ ਕਹਿ ਦੂਗਾ।
ਕਰ ਮਾਨਤਨ ਕਰ ਦੂੰਗਾ ਖੁੱਲਾ। ਠੀਕ ਹੈ। ਤੇ ਇਹਦੀ ਡਿਟੇਲ ਕੀ ਆ ਵੀਰੇ?
ਹਾਂਜੀ, ਇਹਦੇ ਡਿਟੇਲ ਹੈ ਜੀ, ਪੰਜਾਬ ਜਰਸੀ ਆ। ਠੀਕ, ਹਾਂਜੀ, ਟਮਾਟਾ ਹੀ ਆ ਬਸ, ਇਹ ਜਿਹਾ ਤਾਂ ਗਿਫਟ ਹੀ ਹੈ।
ਪੰਜਾਬ ਜਰਸੀ ਆ। ਠੀਕ ਹੈ ਵੀਰੇ, ਗਿਫਟ ਹੀ ਆ। ਸਹੀ ਗੱਲ, ਸਹੀ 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 ਗੱਲ ਆ, ਵਾਕਈ ਸਹੀ ਗੱਲ।
ਹਾਂਜੀ ਹਾਂਜੀ, ਚੀਜ਼ ਦੇਖ ਤਾਂ ਲਓ ਪਹਿਲਾਂ। ਹੈਂ,
ਥੋੜੇ ਥੋੜੇ ਜਿਹੇ ਪੱਠੇ ਖਾ ਕੇ ਰੱਜਣ ਵਾਲੀ ਆ ਨਾ।
ਪੱਠੇ ਤਾਂ ਪੱਠੇ ਦੇਖਣ ਨੂੰ ਲੋਕ ਬਹੁਤ ਆਏ ਆ, ਜਿਹੜਾ ਦੇਖਦਾ ਉਹੀ ਕਹਿੰਦਾ ਯਾਰ ਇਹ ਕਿੱਥੋਂ ਲਿਆਂਦਾ ਪੱਟ ਕੇ ਪਟੂਆ।
ਹਾਂ, ਇਹਦਾ ਗੱਲ ਸਹੀ ਗੱਲ ਆ। ਹਰੀ ਮੜਾ ਇਹਨੂੰ ਰੋਕੀ।
ਬਾਬਾ ਕੋਈ ਨਾ, ਐਡਾ ਕੋਈ ਚੱਕਰ ਨਹੀਂ, ਭਲਾ ਸੀਲ ਸਲੱਗ ਇਹਦੇ ਤਿਆਰ ਹੋਈ ਨਾ।
ਹੂੰ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਨੇੜ ਤੋਂ, ਅੰਦਰੋਂ ਫੁਹਾਰਿਆਂ ਤੁਹਾਨੂੰ ਕੱਢ ਕੇ ਲਿਆਂਦੇ ਬਾਹਰ, ਇੱਧਰ ਵੀਡੀਓ ਇੱਥੇ ਵਧੀਆ ਬਣ ਜੂ।
ਹਾਂਜੀ ਹਾਂਜੀ, ਤਾਂ ਹੀ ਭੇਜੀ ਵੀ।
ਤੇ ਬਾਕੀ ਸ਼ਾਮ ਦਾ ਵੇਲਾ ਕਈ ਵਾਰੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਦੋਸਤੋ, ਤੇ ਬਾਈ ਨਾਲ ਤੁਸੀਂ ਨੰਬਰ ਹੋਣਗੇ ਜਿਹੜੇ ਸਕਰੀਨ ਤੇ ਲਾਉਂਦੇ ਹੁੰਦੇ ਆਪਾਂ ਨੰਬਰ, ਤੇ ਗੱਲਬਾਤ ਕਰ ਸਕਦੇ ਹੋ। ਤੋਰਾ ਤੁਹਾਨੂੰ ਦਿਖਾ ਦਿੰਨੇ ਆ ਵਹਿੜਾਂ ਦਾ। ਇਹਨੇ ਕਿਹੜੇ ਸੂਏ ਸੂਣਾ?
ਕਿਹੜੀ?
ਇਹਨੇ ਦੂਜਾ ਹੀ ਇਹ ਆ।
ਇਹ ਵੀ ਦੂਜਾ ਹੀ ਹੈ ਜੀ। ਹਾਂਜੀ ਹਾਂਜੀ, ਕੁਆਲਿਟੀ ਬਹੁਤ ਅੱਛੀ ਹੈ ਜਿੰਨੀ ਕਹਿ ਦਈਏ।
ਠੀਕ ਆ, ਤੋਰੇ ਤੋਰਿਓ ਜੀ ਮਾੜਾ ਜਿਹਾ।
ਆਈ ਅੰਦਰ ਜਾ ਕੇ ਪਹਾੜਿਆ ਲਾ ਕੇ ਅੱਖੜ ਦੀ ਕਲੋਲ ਕਰਦੀ ਆ ਭੈਣ।
ਝੋਲੇ ਮਰਵਾ ਕੇ ਵੀਡੀਓ ਬਣਾਉ ਤੇਰੀ ਅੱਜ ਪੁੱਤ, ਦੇਖ।
ਲਓ ਵੀ ਦੋਸਤੋ, ਤੋਰਾ ਦੋਵਾਂ ਵਹਿੜਾਂ ਦਾ ਦੇਖ ਲਓ, ਪੂਰੀਆਂ ਉੱਡੀਆਂ ਫਿਰਦੀਆਂ ਵਿਹੜੇ 'ਚ।
ਹਾਂਜੀ,
ਤੇ ਇਹਦਾ ਮੁੱਲ ਪ੍ਰਾਈਜ਼ ਕੀ ਆ ਬਈ ਜਰਸੀ ਦਾ?
ਇਹਦਾ ਇਹਦਾ ਤਾਂ ਮੁੱਲ ਤਾਂ ਹੈਗਾ ਜੀ ਪਚੱਤਰ ਹਜ਼ਾਰ।
ਜੀ।
ਹਾਂਜੀ, ਜੇ ਆ ਗਿਆ ਤਾਂ ਉਹਦਾ ਮਾਨ ਤਾਨ ਪੂਰਾ ਫੁੱਲ ਹੋਊਗਾ।
ਖੁੱਲਾ। ਠੀਕ ਹੈ ਵੀਰੇ,
ਹਾਂਜੀ, ਮਾਨ ਤਾਨ ਅਸੀਂ ਕਮੀ ਨਹੀਂ ਕਰਦੇ, ਪਰ ਬੰਦਾ ਆ ਜੇ ਨਾ, ਮੁੱਲ ਲਾਵੇ ਨਾ, ਫੇਰ ਹੁੰਦਾ।
ਠੀਕ ਆ, ਠੀਕ ਆ, ਠੀਕ ਆ। ਹਾਂਜੀ ਹਾਂਜੀ। ਦੁੱਧ ਕਿੰਨਾ ਕੁ ਦੇ ਦੂ? ਦੁੱਧ ਕਿੰਨਾ ਕੁ ਦੇ ਦੂਗੀ ਜਰਸੀ?
ਜਰਸੀ ਦਾ ਬਾਹਲਾ ਨਹੀਂ ਕਹਿੰਦੇ, ਪੰਦਰਾਂ ਸੋਲਾਂ ਕਿਲੋ ਇਹ ਵੀ ਦੇ ਦੂ।
ਦੇ ਦੂਗੀ।
ਹਾਂਜੀ ਹਾਂਜੀ ਹਾਂਜੀ, ਚੀਜ਼ ਦੇਖ,
ਠੀਕ ਆ, ਬੰਨ ਲਾ ਫਿਰ, ਅੰਦਰ ਹੀ ਬੰਨ ਲਾ, ਅੰਦਰ ਹੀ ਬੰਨ ਲਾ। ਲਓ ਵੀ ਦੋਸਤੋ, ਦੋਹੇ ਵਹਿੜਾਂ ਤੁਹਾਨੂੰ ਦਿਖਾਤੀਆਂ, ਦੋਵਾਂ ਦੇ ਥਣ ਭਾਂਡੇ ਸਾਫ ਆ। ਤੇ ਦੂਜੇ ਦੂਜੇ
ਕੋਈ ਨਾ ਕੋਈ ਜਵਾਨੀ ਵਾਲਾ ਜ਼ੋਰ ਯਾਦ ਕਰਦੀ ਹੈ।
ਕਿੰਨੇ ਦਿਨ ਲੈ ਜੂਗੀ ਇਹ ਜਰਸੀ ਸੂਣ ਚ?
ਇਹ ਲੈ ਜੂਗੀ ਜੀ, ਹਫਤਾ ਵਾਲਾ ਤਾਂ ਨਹੀਂ ਕਹਿੰਦੇ।
ਠੀਕ ਆ,
ਜਿਹਦੇ ਯਾਰ ਸੂਈ ਨਾ, ਲੋਕ ਇਹਦੇ ਮਗਰ ਮਗਰ ਫਿਰਨਗੇ।
ਸਹੀ ਗੱਲ ਆ,
ਉੱਡਾ ਹੀ ਇਹਦਾ ਕਰਦਾ, ਉੱਡਾ ਹੀ ਇਹਦਾ ਲੇਵਾ ਹੋਊਗਾ, ਠੀਕ ਹੈ ਨਾ?
ਸਹੀ ਆ, ਸਹੀ ਆ।
ਚੀਜ਼ ਹੈ ਇਹ।
ਤੇ ਜਿਹੜਾ ਨੰਬਰ ਆ ਫਿਰ ਬਾਈਆਂ ਦੇ ਸਕਰੀਨਾਂ ਤੇ ਲਾਉਣਾ ਪੈਣਾ ਆਪਾਂ ਨੂੰ।
ਹਾਂਜੀ ਹਾਂਜੀ, ਤਿੰਨ ਨੰਬਰ ਸਕਰੀਨ ਤੇ ਆਊ, ਠੀਕ ਹੈ?
ਠੀਕ ਆ, ਠੀਕ ਆ,
ਜਿਹੜੇ ਤੇ ਮਰਜ਼ੀ ਲਾਓ, ਠੀਕ ਹੈ?
ਠੀਕ।
ਆਨਲਾਈਨ ਮਾਲ ਬਹੁਤ ਜਾ ਰਿਹਾ, ਠੀਕ ਹੈ।
ਦੋਸਤੋ, ਤਿੰਨੇ ਨੰਬਰ ਸਕਰੀਨ ਤੇ ਨਾ, ਬਾਈ ਪਲਟੂ ਦਾ ਵੀ ਹੋਊਗਾ, ਕੁਲਵਿੰਦਰ ਬਾਈ ਦਾ ਵੀ ਤੇ ਗੋਲਡੀ ਬਾਈ ਦਾ ਵੀ, ਤਿੰਨਾਂ ਦੇ ਨੰਬਰ ਹੋਣੇ।
ਹਾਂਜੀ
ਕਿਸੇ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਕੋਈ ਫੋਟੋ ਵਗੈਰਾ ਮੰਗਵਾਉਣੀ ਆ ਤਾਂ ਪਲਟੂ ਨਾਲ ਵੀ ਗੱਲਬਾਤ ਕਰ ਸਕਦੇ ਹੋ।
ਹਾਂਜੀ।
ਤੇ ਬਾਕੀ ਆਹ ਦੇਖ ਲਓ ਦੋਸਤੋ, ਤੁਹਾਡੇ ਸਾਹਮਣੇ ਆ ਜੋ ਵੀ ਇਹਨਾਂ ਦੀ ਫੇਸ ਬਿਊਟੀ ਆ ਦੁੱਧ ਪੱਖੋਂ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਆ ਇੱਕ ਨਵੀਂ ਵੀਡੀਓ ਵਿੱਚ। ਧੰਨਵਾਦ।